ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਭ ਤਖ ਸੰਮਦੀ ਦੂਰੇ ਅਰਸਾ ਹੋ ਕੋਰ ਸੋ ਛਟਿਐ ਤੁਦ ਡਿਠੇ ਸਚੇ ਪਾਤੇ ਸਾ ਮਾਲ ਦੇ ਨਮ ਜਨਮ ਦੀ ਕਟੀਆ ਸਜਣ ਸੱਚਾ ਪਾਤੇ ਸਾਹ ਸਿਰ ਸਾਹਾ ਦਾ ਜਿਸ ਪਾਸ ਬਹਿਠਿਆ ਸੋਹੀਏ ਸਭਨਾ ਦਾ ਵੇਸਾਹ ਸੱਜਣ ਸੱਚਾ ਪਾ ਤਿਸਾ ਹੋ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਭਨਾ ਦਾ ਵੇਸਾ ਹੋ ਸਤਨਾ ਦੀਵਾ ਹੈ ਗੁਰੂ ਸਾਹਿਬ ਜੀ ਸੋਰਠ ਮਹੱਲਾ ਪਹਿਲਾ ਜਿਸ ਜਲ ਨਿਦਕਾਰਣ ਤੂੰ ਜਗ ਆਇਂ ਸੋ ਅੰਮ੍ਰਿਤ ਗੁਰ ਪਾਹਿ ਪੇਖ ਚਤਰਾਈ ਦੁਬੇ ਦਾ ਇਹੋ ਫਲ ਨਹੀਂ ਜੀਓ ਜਿਸ ਜਲ ਨਿਦਕਾਰਣ ਤੁਮ ਜਾਗਿਆਏ सो अमृत गुर पाही जीओ छोड हो वेस पेख चतुराई दुबो फल नाह जीओ ਮਨ ਰੇ ਠਿਰ ਰਹੋ ਮਤ ਕਾਤ ਜਾਹੀ ਜੀਓ ਬਾਹਰ ਢੂੰਢਤ ਬਹੁਤ ਦੁੱਖ ਪਾਵਹਿ ਕਰ ਅੰਮ੍ਰਿਤ ਕਾਟ ਮਾਹੀ ਜੀ ਰਹਾ ਆਵਗੁਣ ਛੋਡ ਗੁਣਾ ਕਉ ਤਾਵਹੁ ਕਰ ਆਵਗੁਣ ਬੱਚੋ ਤਾਹੀ ਜਿਓ ਸਾਰ ਆਪ ਸਰ ਕੇ ਸਾਰ ਨਾ ਜਾਣਹ ਫੇਰ ਅਪਰਕੀਚ ਬੁਢਾ ਹੈ ਜਿਓ ਅੰਤਰ ਮੈਲ ਲੋਕ ਬਹੁਤ ਝੂਠੇ ਬਾਹਰ ਨਾ ਵਹੁ ਕਾਹੀ ਜੀ ਸਿਰ ਮਲ ਨਾਮ ਜਪਹੁ ਸਾਧ ਗੁਰਮੁਖ ਅੰਤਰ ਕੀ ਗਤ ਤਾਹੀ ਜੀਉ ਪਰਹਰ ਲੋਭ ਨਿੰਦਾ ਕੂੜ ਤਿਆਗਹੁ ਸੱਚ ਗੁਰ ਬਚਨੀ ਫਲ ਪਾਹੀ ਜਿਉ ਜਿਉ ਪਾਵ ਤਿਉ ਰਖੋ ਹਰ ਜਿਉ ਜਨ ਨਾਨਕ ਸਬਦ ਸਲਾਹੀ ਜਿਓ ਪਰ ਹਾਰ ਲੋਭ ਨਿੰਦਾ ਕੂੜ ਤੇ ਆਗੋਂ ਸੱਚ ਗੁਰ ਬਚਨੇ ਫਲ ਪਾਹੇ ਜਿਓ ਜੀਉ ਪਾਵ ਤੇਉ ਰੱਖੋ ਹਰ ਜੀਉ ਜਨ ਨਾਨਕ ਸਬਦ ਸਲਾਹੇ ਜੀਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਰਠ ਮਹੱਲਾ ਪਹਿਲਾ ਜਿਸ ਜਲ ਨਿਦ ਕਾਰਣ ਤੁਮ ਜਗ ਆਏ ਸੋ ਅੰਮ੍ਰਿਤ ਗੁਰ ਪਾਹੀ ਜਿਓ ਛੋਡੋ ਵੇਸ ਭੇਖ ਚਤੁਰਾਈ ਦਬੇ ਦਾ ਇਹੋ ਫਲ ਨਾਹੀਂ ਜੀਓ